ਮੈਨੂੰ ਸਵਾਗਤ ਕਰ ਰਿਹਾ ਮੈਂ ਆਪਣੇ ਹਲਕੇ 'ਚ। ਮੇਰੇ ਭਰਾ ਹੈ, ਸਾਡੇ ਨਾਲ ਅਸੀਂ ਇਕੱਠੇ ਕੰਮ ਕਰਦੇ ਰਹੇ। ਬਹੁਤ ਹੀ ਵਧੀਆ ਲੀਡਰ ਸਾਨੂੰ ਮਿਲੇ ਹੈ, ਨੌਜਵਾਨ ਲੀਡਰ ਮਿਲੇ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਾਂ ਸਿੰਗਲਾ ਸਾਹਿਬ ਨੂੰ ਚਮਕੌਰ ਸਾਹਿਬ ਜਾ ਕੇ ਸੁਣਨਾ ਹੈ। ਆਪਾਂ ਲੇਟ ਹੈ, ਮੋਰਿੰਡੇ ਮੱਥਾ ਟੇਕ ਕੇ ਫਿਰ ਚਮਕੌਰ ਸਾਹਿਬ ਜਾਣਾ। ਤੁਸੀਂ ਕਿਰਪਾ ਕਰੋ, ਸਾਰੇ ਜਾਣੇ ਸਾਡੇ ਨਾਲ ਗੱਡੀਆਂ ਲਗਾ ਲਓ। ਮੈਂ ਫੇਰ ਗੁਰਪ੍ਰਤਾਪ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇਸ ਮੁਹਿੰਮ ਨੂੰ ਅੱਜ ਸ਼ੁਰੂਆਤ ਕਰੀ ਹੈ। ਤੇ ਅਸੀਂ ਅੱਗੇ ਅੱਗੇ ਦੇਖੋ ਤੁਸੀਂ ਕਿਆ ਹੁੰਦਾ।
ਪਹਿਲਾਂ ਤਾਂ ਮੈਂ ਬਾਈ ਜੀ ਦਾ ਧੰਨਵਾਦ ਕਰਦਾ ਕਿ ਜਿਹੜਾ ਆਪਣੀ ਚੋਣ ਛੱਡ ਕੇ ਆਪਣੇ ਇਸ ਛੋਟੇ ਭਰਾ ਦੀ ਚੋਣ ਨੂੰ ਹੁੰਗਾਰਾ ਦੇਣ ਵਾਸਤੇ ਤੇ ਤੁਹਾਨੂੰ ਸਭ ਨੂੰ ਬੇਨਤੀ ਕਰਨ ਵਾਸਤੇ ਆਏ ਆ। ਆਪਾਂ ਸਭ ਨੂੰ ਪਤਾ ਹੈ ਕਿ ਚੰਨੀ ਸਾਹਿਬ ਦੀ ਕਾਬਲੀਅਤ ਬਾਰੇ, ਚੰਨੀ ਸਾਹਿਬ ਦੀ ਜੋ ਸਾਡੇ ਸੂਬੇ ਵਾਸਤੇ ਜਾਂ ਕਾਂਗਰਸ ਪਾਰਟੀ ਦੀ ਲੀਡਰਸ਼ਿਪ 'ਚ ਜੋ ਨੇੜਤਾ ਹੈ, ਉਸ ਦੇ ਬਾਰੇ ਆਪਾਂ ਸਾਰੇ ਜਾਣਦੇ ਹਾਂ। ਔਰ ਮੈਂ ਇਹ ਵੀ ਸਮਝਦਾ ਕਿ ਜੇ ਰਾਜਨੀਤਿਕ ਸਮਝ ਦੀ ਗੱਲ ਹੋਵੇ, ਮੈਂ ਇਹਨਾਂ ਦੇ ਮੂਹਰੇ ਨਹੀਂ ਕਹਿਣਾ ਚਾਹੁੰਦਾ, ਪਰ ਜੇ ਕਿਸੇ ਬੰਦੇ ਨੂੰ ਜ਼ਮੀਨੀ ਪੱਧਰ ਦੇ ਉੱਪਰ ਰਾਜਨੀਤੀ ਦੀ ਸਮਝ ਹੈ ਨਾ, ਜਿਹੜਾ ਮਿਊਨਿਸਪਲ ਕਮੇਟੀ ਦੇ ਲੈਵਲ ਤੋਂ ਲੈ ਕੇ ਸੂਬੇ ਦੇ ਮੁੱਖ ਮੰਤਰੀ ਤੱਕ ਇਸ ਉਮਰ 'ਚ ਪਹੁੰਚ ਗਿਆ, ਉਹ ਇਨਸਾਨ ਕਿਹੜੀ ਪੱਧਰ ਤੱਕ ਪਹੁੰਚ ਸਕਦਾ ਹੈ, ਤੁਹਾਨੂੰ ਆਪਾਂ ਨੂੰ ਆਉਣ ਵਾਲਾ ਵਕਤ ਦੱਸੂਗਾ। ਤੋ ਇਸ ਕਰਕੇ ਮੈਂ
ਜ਼ੋਰਦਾਰ ਤਾੜੀ ਮਾਰ ਦਿਓ, ਜ਼ੋਰਦਾਰ।
ਮੈਂ ਧੰਨਵਾਦ ਕਰਨਾ ਚਾਹੁੰਦਾ ਕਿ ਭਾਈ ਭਰਾ ਨੇ ਆ ਕੇ ਮੇਰੇ ਵਾਸਤੇ ਇੰਨਾ ਵੱਡਾ, ਮੇਰੇ ਬਾਰੇ ਇੰਨੀਆਂ ਗੱਲਾਂ ਕਹੀਆਂ ਤੇ ਮੈਨੂੰ ਆਸ਼ੀਰਵਾਦ ਦਿੱਤਾ ਹੈ। ਜਿਸ ਤਰੀਕੇ ਨਾਲ ਮੀਡੀਆ ਵਾਲੇ ਭਰਾਵਾਂ ਦਾ ਪਿਆਰ ਹੈ, ਆਪਾਂ ਨੂੰ ਉਹ ਵੀ ਦਿਖ ਰਿਹਾ ਹੈ ਕਿ ਕਿਸ ਤਰ੍ਹਾਂ ਇਹ ਚਾਹੁੰਦੇ ਸਿਰਫ ਚੰਨੀ ਸਾਹਿਬ ਦੇ ਨਾਲ ਇਹਨਾਂ ਦਾ ਸੰਬੰਧ ਤੇ ਉਹਨਾਂ ਦੀ ਕਵਰੇਜ ਚੰਗੇ ਤਰੀਕੇ ਨਾਲ ਹੋ ਜੇ। ਇਹਨਾਂ ਨੂੰ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ, ਆਪਾਂ ਸਾਰੇ ਮਿਲ ਕੇ ਇਹ ਇਲਾਕਾ, ਕਿਉਂਕਿ ਚੰਨੀ ਸਾਹਿਬ ਦਾ ਹੱਥ ਮੇਰੇ ਸਿਰ ਤੇ ਹੋਊਗਾ, ਇੱਕ ਸਮਝਦਾਰ ਇਨਸਾਨ ਹੈ ਜਿਹਨੂੰ ਪੂਰੇ ਪੰਜਾਬ ਦੀ ਤਾਂ ਸਮਝ ਹੈ ਹੀ ਗਈ, ਪਰ ਇਸ ਇਲਾਕੇ ਦੀ ਕੀ ਤਰੱਕੀ ਦੇ ਨਾਲ ਜੁੜੇ ਹੋਏ ਮਸਲੇ ਹੈ, ਉਹਨਾਂ ਦੀ ਸਭ ਤੋਂ ਵੱਧ ਸਮਝ ਇਹਨਾਂ ਨੂੰ ਹੈ। ਕਿਉਂਕਿ ਮੈਂ ਦੇਖਿਆ ਜਦੋਂ ਮੈਂ ਪੀਡਬਲਯੂਡੀ ਮਿਨਿਸਟਰ ਸੀ, ਐਜੂਕੇਸ਼ਨ ਮੰਤਰੀ ਸੀਗਾ, ਇਹ ਮੈਨੂੰ ਡੇ ਟੂ ਡੇ ਹਰ ਕੰਮ ਵਾਸਤੇ ਦੱਸਦੇ ਰਹਿੰਦੇ ਸੀ ਕਿ ਸਿੰਗਲਾ ਸਾਹਿਬ, ਤੁਸੀਂ ਆਹ ਕਰਨਾ, ਤੁਸੀਂ ਆਹ ਕਰਨਾ, ਤੁਸੀਂ ਆਹ ਕਰਨਾ। ਔਰ ਜਿੰਨੇ ਆਪਣੇ ਇਸ ਇਲਾਕੇ ਦੇ ਵੀ ਕੰਮ ਸੀ ਜਿਹੜੇ ਇਹ ਮੇਰੇ ਕੋਲ ਲੈ ਕੇ ਆਏ, ਮੈਨੂੰ ਨਹੀਂ ਲੱਗਦਾ ਕਿ ਕੋਈ ਮਸਲਾ ਆਪਣੇ ਇਸ ਲੋਕ ਸਭਾ ਹਲਕੇ ਨਾਲ ਜਾਂ ਵਿਧਾਨ ਸਭਾ ਹਲਕੇ ਨਾਲ ਜੁੜਿਆ ਸੀ ਜਿਸ ਦੀ ਮੈਂ ਮਨਜ਼ੂਰੀ ਆਪਣੇ ਮਹਿਕਮੇ ਚੋਂ ਨਹੀਂ ਕੀਤੀ। ਤੋ ਇਸ ਕਰਕੇ ਇੱਕ ਵਿਜ਼ਨਰੀ ਬੰਦਾ ਹੈ ਤੇ ਮੈਂ ਤੇ ਚੰਨੀ ਸਾਹਿਬ ਅਗਰ ਇਕੱਠੇ ਮਿਲ ਕੇ ਅਸੀਂ ਸੇਵਾ ਕਰਾਂਗੇ ਤਾਂ ਪ੍ਰਮਾਤਮਾ ਤੋਂ ਡਰ ਕੇ ਕਹਿਣਾ, ਇਸ ਇਲਾਕੇ ਨੂੰ ਬਹੁਤ ਉੱਪਰ ਲੈ ਕੇ ਜਾਣ ਵਾਸਤੇ ਕੰਮ ਕਰ ਸਕਾਂਗੇ। ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਗੁਰੂ ਜੀ ਦਾ ਖਾਸ ਤੌਰ ਤੇ ਧੰਨਵਾਦ ਹੈ ਜਿਨ੍ਹਾਂ ਨੇ ਮੈਨੂੰ ਇੰਨਾ ਉਰੇ ਆਪਣੇ ਪੈਲਸ 'ਚ ਬੁਲਾ ਕੇ ਇੰਨਾ ਪਿਆਰ ਦਿੱਤਾ ਹੈ ਔਰ ਸਪੈਸ਼ਲੀ ਮੇਰੇ ਵਾਸਤੇ ਔਰ ਇਹਨਾਂ ਦੇ ਔਰ ਸਪੈਸ਼ਲੀ ਜਿਹੜੇ ਇਹਨਾਂ ਦੇ ਪਰਿਵਾਰ ਦੀ ਕੰਟਰੀਬਿਊਸ਼ਨ ਹੈ, ਉਹ ਆਪਾਂ ਸਭ, ਮੇਰੇ ਬਜ਼ੁਰਗਾਂ ਦਾ ਵੀ ਇਹਨਾਂ ਦੇ ਇਸ ਪਰਿਵਾਰ ਦੇ ਨਾਲ ਬੜਾ ਨੇੜਲਾ ਰਿਸ਼ਤਾ ਰਿਹਾ ਹੈ। ਮੈਂ ਇਸ ਕਰਕੇ ਇਹਨਾਂ ਦਾ ਵੀ ਤੇ ਇਹਨਾਂ ਦੀ ਟੀਮ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਸਾਰਾ ਪ੍ਰੋਗਰਾਮ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ!
ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ। ਸਰਦਾਰ ਚਰਨਜੀਤ ਸਿੰਘ ਚੰਨੀ ਜਿੰਦਾਬਾਦ।
ਹੈਲੋ, ਹੈਲੋ।
ਸਰਦਾਰ ਚਰਨਜੀਤ ਸਿੰਘ ਚੰਨੀ ਜਿੰਦਾਬਾਦ। ਵਿਜੇ ਇੰਦਰ ਸਿੰਗਲਾ।
ਗੁਰੂ ਰੂਪ ਸਾਧ ਸੰਗਤ ਜੀ, ਮੈਂ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਖੁਸ਼ੀ ਹੁੰਦੀ ਹੈ ਜਦੋਂ ਤੁਸੀਂ ਇੱਕ ਛੋਟੇ ਜਿਹੇ ਬੁਲਾਵੇ ਤੇ, ਚੰਨੀ ਸਾਹਿਬ, ਮੈਂ ਦੱਸਣਾ ਚਾਹੂੰਗਾ, ਅਸੀਂ ਕੱਲ ਦੁਪਹਿਰੇ ਤੋਂ ਫੋਨ ਕਰਨ ਲੱਗੇ ਹਾਂ ਤੇ 4 ਘੰਟੇ ਕਾਲਿੰਗ ਕੀਤੀ ਹੈ। ਉਹਦਾ ਇਹ ਪਿਆਰ ਹੈ, ਰਿਜ਼ਲਟ ਹੈ ਵੀ ਸਾਰੇ ਤੁਹਾਡਾ ਸਾਰਿਆਂ ਦਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਪਰਿਵਾਰ ਦੇ ਹਮੇਸ਼ਾ ਸਿਰ ਮੱਥੇ ਹੈ। ਜਦੋਂ ਵੀ ਪਡਿਆਲਾ ਪਰਿਵਾਰ ਕਿਸੇ ਪੋਲੀਟੀਕਲ ਪਾਰਟੀ ਜਾਂ ਕੈਂਡੀਡੇਟ ਦੇ ਨਾਲ ਤੁਰਦਾ ਹੈ, ਤਾਂ ਇਹ ਮੰਨਿਆ ਜਾਂਦਾ ਵੀ ਉਸ ਕੈਂਡੀਡੇਟ ਦੀ ਜਿੱਤ ਯਕੀਨੀ ਹੋ ਜਾਂਦੀ ਹੈ। ਤੇ ਮੈਂ ਤੁਹਾਨੂੰ ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਕਰਦਾ ਵੀ ਆਪਾਂ ਮੇਰੇ ਮਾਮਾ ਜੀ ਸਵਰਗੀ ਸਰਦਾਰ ਰਾਜਵੀਰ ਸਿੰਘ ਪਡਿਆਲਾ, ਉਹਨਾਂ ਦਾ ਬੇਟਾ ਅਰਮਾਨਵੀਰ ਮੇਰੇ ਨਾਲ ਖੜਾ ਹੈ, ਤੇ ਆਪਾਂ ਉਹਨਾਂ ਦੀ ਸ਼ਖਸੀਅਤ ਨੂੰ ਮਾਣ ਬਖਸ਼ਦੇ ਹੋਏ ਇਸ ਵਾਰ ਵੀ ਸਿੰਗਲਾ ਸਾਹਿਬ ਨੂੰ ਭਾਰੀ ਜਿੱਤ ਦੇ ਨਾਲ ਜਿਤਾ ਕੇ ਇੱਥੋਂ ਭੇਜਣਾ। ਇੰਨੀ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।
ਭਾਈ ਜੀ, ਤੁਸੀਂ ਜਿੰਨੇ ਬੈਠੇ ਸਾਰੇ 6-6 ਹਜ਼ਾਰ ਵੋਟ ਨੂੰ ਹੱਥ ਲਾਉਣੇ ਵਾਲੇ, ਕਿਰਪਾ ਕਰਕੇ ਅੱਗੇ ਤੇ ਅੱਗੇ ਤੁਹਾਨੂੰ ਮਿਹਨਤ ਕਰਨੀ ਪੈਣੀ ਹੈ। ਵੋਟਾਂ ਤੁਹਾਡੇ ਕੋਲੇ ਬਹੁਤ ਹੈ, ਜਿੰਨੇ ਬੈਠੇ, ਮੈਂ ਸਾਰੇ ਚਿਹਰੇ ਦੇਖ ਰਿਹਾ।